ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ ਮਈ ਤੋਂ ਲੈ ਕੇ ਛੇ ਮਈ ਤੱਕ ਦੇ ਮੌਸਮ ਦੀ। ਲਗਭਗ ਪਹਿਲੇ ਹਫ਼ਤੇ ਦੀ ਅਪਡੇਟ ਦਵਾਂਗੇ, ਕੀ ਹਾਲਾਤ ਪੰਜਾਬ ਦੇ ਵਿੱਚ ਬਣੇ ਨੇ, ਮੌਸਮ ਵਿਭਾਗ ਵੱਲੋਂ ਕੀ ਜਾਣਕਾਰੀ ਜਾਰੀ ਕੀਤੀ ਗਈ ਹੈ। ਮੌਸਮ ਵਿਭਾਗ ਵੱਲੋਂ ਤੀਹ ਤਰੀਕ ਨੂੰ ਇੱਕ ਪੂਰਵ ਅਨੁਮਾਨ ਜੋ ਸੱਤ ਦਿਨਾਂ ਦਾ ਜਾਰੀ ਕੀਤਾ ਜਾਂਦਾ ਹੈ, ਉਹ ਜਾਰੀ ਹੋ ਚੁੱਕਿਆ ਹੈ ਤੇ ਉਹਦੇ ਵਿੱਚ ਗੱਲ ਕਰਾਂਗੇ। ਤੇ ਪੰਜਾਬ ਦੇ ਟੈਂਪਰੇਚਰ ਜਿਹੜੇ ਹਨ ਉਹ ਲਗਭਗ ਘੱਟ ਦਿਖਾਈ ਦੇ ਰਹੇ ਨੇ ਪਿਛਲੇ ਦਿਨਾਂ ਤੋਂ। ਅਪ੍ਰੈਲ ਦੇ ਆਖਰੀ ਦਿਨਾਂ ਦੇ ਵਿੱਚ ਆ ਕੇ ਟੈਂਪਰੇਚਰ ਪੈਂਤੀ ਡਿਗਰੀ ਪਾਰ ਕਰ ਗਏ ਸੀ, ਪਰ ਆਖਰੀ ਦੋ ਤਿੰਨ ਦਿਨਾਂ ਦੇ ਵਿੱਚ ਜੋ ਇੱਕ ਸਪੈਲ ਲੱਗਿਆ ਹੈ ਮੀਂਹ ਦਾ ਲਗਭਗ ਪੂਰੇ ਪੰਜਾਬ ਦੇ ਵਿੱਚ, ਅਤੇ ਬੀਤੀ ਕੱਲ੍ਹ ਯਾਨੀ ਕਿ ਤੀਹ ਅਪ੍ਰੈਲ ਨੂੰ ਮਾਝੇ ਦੇ ਖੇਤਰ ਦੇ ਵਿੱਚ ਜਿਹੜਾ ਸਪੈਲ ਲੱਗਿਆ ਸੀ ਰਾਤ, ਜਿਸ ਦੇ ਵਿੱਚ ਤਰਨਤਾਰਨ, ਅੰਮ੍ਰਿਤਸਰ, ਫਾਜ਼ਿਲਕਾ, ਫਿਰੋਜ਼ਪੁਰ, ਗੁਰਦਾਸਪੁਰ, ਬਟਾਲਾ ਆਦਿ ਸ਼ਹਿਰ ਆਉਂਦੇ ਨੇ, ਉਹਨਾਂ ਦੇ ਵਿੱਚ ਜ਼ਿਆਦਾ ਹੈਵੀ ਮੀਂਹ ਹੋਇਆ ਹੈ, ਹਨੇਰੀ ਚੱਲੀ ਹੈ, ਥੋੜ੍ਹੇ ਬਹੁਤੇ ਸਪੈਲ ਟੁੱਟਵੇਂ ਟੁੱਟਵੇਂ ਬਾਕੀ ਸ਼ਹਿਰਾਂ ਦੇ ਵਿੱਚ ਵੀ ਲੱਗੇ ਹਨ। ਇਹਨਾਂ ਦੇ ਕਾਰਨ ਟੈਂਪਰੇਚਰ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ ਘੱਟ ਦਿਖਾਈ ਦੇ ਰਿਹਾ ਹੈ। ਆਉਂਦੇ ਦਿਨਾਂ ਦੀ ਗੱਲ ਕਰੀਏ ਪੂਰੇ ਹਫ਼ਤੇ ਦੀ, ਤਾਂ ਇੱਕ ਤਰੀਕ ਤੋਂ ਲੈ ਕੇ ਛੇ ਤਰੀਕ ਦਾ ਪੂਰਵ ਅਨੁਮਾਨ ਹੈ, ਜਿਸ ਦੇ ਵਿੱਚ ਕੋਈ ਵੀ ਵੱਡੀ ਵਾਰਨਿੰਗ ਨਹੀਂ ਹੈ, ਗ੍ਰੀਨ ਵਾਰਨਿੰਗ ਜਾਰੀ ਹੈ। ਕੋਈ ਵੀ ਅਜਿਹੀ ਉਲਟ ਉਲਟ ਪੁਲਟ ਪੰਜਾਬ ਦੇ ਵਿੱਚ ਹੁੰਦੀ ਨਹੀਂ ਦਿਖਾਈ ਦੇ ਰਹੀ, ਜੋ ਕਿ ਕਿਸਾਨਾਂ ਦੇ ਲਈ ਇੱਕ ਚੰਗੀ ਗੱਲ ਹੈ, ਕਿਉਂਕਿ ਵਾਢੀ ਦਾ ਸੀਜ਼ਨ ਲਗਭਗ ਖਤਮ ਹੋਣ ਚੁੱਕਿਆ ਹੈ। ਨੱਬੇ ਪਰਸੈਂਟ ਪੰਜਾਬ ਦੇ ਵਿੱਚ ਕਣਕ ਵੱਢ ਚੁੱਕੀ ਹੈ, ਪੰਜ ਦਸ ਪਰਸੈਂਟ ਹੀ ਕਣਕ ਰਹਿ ਰਹੀ ਹੈ। ਅਤੇ ਬਾਕੀ ਗੱਲ ਕਰ ਲਈਏ ਅਗਰ ਤੂੜੀ ਦੀ, ਤਾਂ ਤੂੜੀ ਦਾ ਸੀਜ਼ਨ ਪੂਰੇ ਜ਼ੋਰਾਂ 'ਤੇ ਚੱਲ ਰਿਹਾ ਹੈ। ਕੰਬਾਈਨ ਦੀ ਵਾਢੀ ਕੀਤੀ ਹੋਈ ਕਣਕ ਦਾ ਵੀ ਰਿਪਰ ਨਾਲ ਤੂੜੀ ਬਣਾਈ ਜਾ ਰਹੀ ਹੈ ਅਤੇ ਥਰੈਸ਼ਰ ਦੀ ਤੂੜੀ ਚੱਕ ਚਕਾ ਦਾ ਕੰਮ ਚੱਲ ਰਿਹਾ, ਢੋ ਢੋਆਈ ਦਾ ਕੰਮ ਚੱਲ ਰਿਹਾ ਹੈ। ਅਤੇ ਅਗਰ ਅਜਿਹੇ ਦੇ ਵਿੱਚ ਕੋਈ ਫਿਰ ਦੁਬਾਰਾ ਤੋਂ ਕੋਈ ਸਿਸਟਮ ਐਂਟਰ ਕਰਦਾ ਹੈ ਤਾਂ ਕਿਸਾਨਾਂ ਲਈ ਥੋੜ੍ਹਾ ਜਿਹਾ ਸਿਰਦਰਦੀ ਵਾਲੀ ਗੱਲ ਹੋ ਜਾਵੇਗੀ। ਗੱਲ ਕਰ ਲਈਏ ਇੱਕ ਤਰੀਕ ਤੋਂ ਲੈ ਕੇ ਤਿੰਨ ਤਰੀਕ ਦੀ, ਮੌਸਮ ਸਾਫ਼ ਦਿਖਾਈ ਦੇ ਰਹੇ ਨੇ, ਕੋਈ ਬਹੁਤ ਵੱਡੀ ਕਾਰਵਾਈ ਨਹੀਂ ਹੈ, ਮੌਸਮ ਖੁਸ਼ਕ ਬਣੇ ਰਹਿਣਗੇ, ਪੂਰੀ ਧੁੱਪ ਚਮਕੇਗੀ ਅਤੇ ਕੋਈ ਵੀ ਵੱਡੀ ਕਾਰਵਾਈ ਮੀਂਹ ਵੱਲੋਂ ਦਿਖਾਈ ਨਹੀਂ ਦੇ ਰਹੀ। ਹਵਾਵਾਂ ਟੁੱਟਵੇਂ ਰੂਪ ਦੇ ਵਿੱਚ ਉੱਤਰ ਪੱਛਮੀ ਦਿਸ਼ਾ ਤੋਂ ਚੱਲਦੀਆਂ ਰਹਿਣਗੀਆਂ ਅਤੇ ਹਲਕੀ ਹਲਕੀ ਵਿੱਚ ਵਿਚਾਲੇ ਉੱਤਰ ਪੂਰਬੀ ਦਿਸ਼ਾ ਤੋਂ ਹਵਾ ਚੱਲੇਗੀ। ਗੱਲ ਕਰ ਲਈਏ ਚਾਰ ਅਤੇ ਪੰਜ ਦੀ, ਚਾਰ ਤਰੀਕ ਦੇ ਸ਼ਾਮ ਦੇ ਨੇੜੇ ਤੇੜੇ ਜਾਂ ਪੰਜ ਤਰੀਕ ਦੇ ਵਿਚਾਲੇ ਇੱਕ ਸਿਸਟਮ ਪੰਜਾਬ ਦੇ ਵਿੱਚ ਪਹੁੰਚ ਰਿਹਾ, ਜੋ ਕਿ ਪਹਾੜੀ ਖੇਤਰ ਵਿੱਚ ਐਕਟੀਵੇਟ ਹੋਵੇਗਾ ਪਹਿਲੇ, ਅਤੇ ਹੌਲੀ ਹੌਲੀ ਉਹ ਪੰਜਾਬ ਦੇ ਉਹ ਸੂਬੇ ਦੇ ਹਿੱਸੇ ਨੂੰ ਟੱਚ ਕਰੇਗਾ ਜਿਹੜਾ ਕਿ ਹਿਮਾਚਲ ਦੇ ਨਾਲ ਟੱਚ ਕਰਦਾ ਹੈ, ਜਿਹਦੇ ਵਿੱਚ ਪਟ ਹੁਸ਼ਿਆਰਪੁਰ ਤੋਂ ਲੈ ਕੇ ਚੰਡੀਗੜ੍ਹ ਦੀ ਬੈਲਟ ਆਉਂਦੀ ਹੈ, ਜਿਹਦੇ ਵਿੱਚ ਕਿ ਜ਼ਿਆਦਾਤਰ ਪ੍ਰਭਾਵਿਤ ਹੋਣ ਵਾਲੇ ਖੇਤਰ ਹਨ ਹੁਸ਼ਿਆਰਪੁਰ ਦੇ ਕੁਛ ਹਿੱਸੇ, ਨੰਗਲ, ਅਨੰਦਪੁਰ ਸਾਹਿਬ, ਕੀਰਤਪੁਰ ਸਾਹਿਬ, ਭਰਤਗੜ੍ਹ, ਘਨੌਲੀ, ਰੋਪੜ, ਕੁਰਾਲੀ, ਮੋਹਾਲੀ, ਮੋਰਿੰਡਾ, ਫਤਿਹਗੜ੍ਹ ਦੇ ਕੁਛ ਹਿੱਸੇ, ਚੰਡੀਗੜ੍ਹ ਦੇ ਬਹੁਤੇ ਹਿੱਸੇ ਅਤੇ ਕੁਛ ਹਿੱਸੇ ਪਟਿਆਲੇ ਦੇ, ਹਲਕੇ ਫੁਲਕੇ ਹਿੱਸੇ ਲੁਧਿਆਣੇ ਜ਼ਿਲ੍ਹੇ ਦੇ ਵੀ ਇਹਦੇ ਵਿੱਚ ਆ ਜਾਣਗੇ। ਬਹੁਤ ਵੱਡੀ ਕੋਈ ਕਾਰਵਾਈ ਪੈਂਦੀ ਦਿਖਾਈ ਨਹੀਂ ਦੇ ਰਹੀ। ਇੱਕ ਤੋਂ ਡੇਢ ਦੋ ਘੰਟੇ ਦਾ ਸਪੈਲ ਹੈ, ਜਿਹਦੇ ਵਿੱਚ ਹਲਕੀ ਫੁਲਕੀ ਤੋਂ ਛਰਾਟੇਦਾਰ ਮੀਂਹ ਹੋਣ ਦੇ ਆਸਾਰ ਦਿਖਾਈ ਦੇ ਰਹੇ ਨੇ। ਕੋਈ ਬਹੁਤ ਵੱਡੀਆਂ ਕਾਰਵਾਈਆਂ ਆਪਾਂ ਨਹੀਂ ਕਹਿ ਸਕਦੇ, ਕਿਉਂਕਿ ਹਜੇ ਤਿੰਨ ਚਾਰ ਦਿਨ ਪਏ ਨੇ। ਅਗਰ ਵਿੱਚ ਵਿਚਾਲੇ ਕੋਈ ਹਵਾ ਦਾ ਰੁੱਖ ਬਦਲਦਾ ਹੈ ਜਾਂ ਕਿਸੇ ਹੋਰ ਤਰੀਕੇ ਦਾ ਕੋਈ ਡਿਸਟਰਬੈਂਸ ਆਉਂਦੀ ਹੈ, ਤਾਂ ਇਹ ਮੌਸਮ ਉਲਟ ਥੋੜ੍ਹਾ ਜਿਹਾ ਆਪਣਾ ਰੰਗ ਬਦਲ ਵੀ ਸਕਦਾ ਹੈ। ਇਹਦੇ ਬਾਰੇ ਪ੍ਰੋਪਰ ਜਾਣਕਾਰੀ ਤੁਹਾਨੂੰ ਅਸੀਂ ਤਿੰਨ ਤਰੀਕ ਸ਼ਾਮ ਨੂੰ ਦੇ ਦੇਵਾਂਗੇ ਜਾਂ ਤਿੰਨ ਤਰੀਕ ਦੀ ਮਾਰਨਿੰਗ ਦੀ ਵੀਡੀਓ ਵਿੱਚ ਦੇ ਦੇਵਾਂਗੇ। ਉਦੋਂ ਤੱਕ ਤੁਹਾਨੂੰ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਪਵੇਗਾ ਜੀ। ਸਬਸਕ੍ਰਾਈਬ ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ, ਆਲ ਨੋਟੀਫਿਕੇਸ਼ਨ ਨੂੰ ਔਨ ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਮੌਸਮ ਦੀ ਉਹ ਜਾਣਕਾਰੀ ਅਪਲੋਡ ਕਰੀਏ ਤਾਂ ਤੁਹਾਡੇ ਤੱਕ ਨੋਟੀਫਿਕੇਸ਼ਨ ਆ ਸਕੇ, ਤੁਸੀਂ ਮੌਕੇ ਸਿਰ ਜਾਣਕਾਰੀ ਲੈ ਸਕੋ। ਅਸੀਂ ਇਸ ਚੈਨਲ ਦੇ ਉੱਪਰ ਮੌਸਮ ਤੋਂ ਇਲਾਵਾ ਖੇਤੀਬਾੜੀ ਦੇ ਸੰਬੰਧਿਤ ਹੋਰ ਗੱਲਾਂ ਵੀ ਸ਼ੇਅਰ ਕਰਦੇ ਰਹਿੰਦੇ ਹਾਂ, ਜਾਣਕਾਰੀਆਂ ਸ਼ੇਅਰ ਕਰਦੇ ਰਹਿੰਦੇ ਹਾਂ, ਨਵੇਂ ਰੇਟਾਂ ਦੀਆਂ ਗੱਲਾਂ ਕਰਦੇ ਰਹਿੰਦੇ ਹਾਂ, ਫਸਲਾਂ ਦੀਆਂ, ਤੂੜੀ ਦੀਆਂ, ਨਵੀਂ ਆਉਂਦੀ ਫਸਲ ਬਾਰੇ ਕੀ ਤੁਸੀਂ ਕਿਹੜਾ ਬੀਜ ਬੀਜ ਸਕਦੇ ਹੋ, ਕਿੱਥੋਂ ਕੋਈ ਸਲਾਹ ਲੈ ਸਕਦੇ ਹੋ, ਅਸੀਂ ਉਵੇਂ ਦੀ ਜਾਣਕਾਰੀ ਸ਼ੇਅਰ ਕਰਦੇ ਰਹਿੰਦੇ ਹਾਂ। ਤੁਹਾਨੂੰ ਕੋਈ ਹੋਰ ਤਰੀਕੇ ਦੀ ਜਾਣਕਾਰੀ ਚਾਹੀਦੀ, ਤੁਸੀਂ ਥੱਲੇ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਉਦੋਂ ਤੱਕ ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਧੰਨਵਾਦ ਸਾਰਿਆਂ ਦਾ ਜੀ।